ਦੋਸਤੋ, ਅੱਜ ਖਨੌਰੀ ਬਾਰਡਰ ਦੇ ਉੱਪਰ ਜਿੱਥੇ ਕਿਸਾਨ ਵੀਰ ਬੈਠੇ ਇੱਕ ਸੌ ਦਸ, ਉਹਨਾਂ ਦੇ ਵਿੱਚੋਂ ਇੱਕ ਕਿਸਾਨ ਵੀਰ ਨੂੰ ਪ੍ਰੋਬਲਮ ਆ ਗਈ, ਉਹ ਬੇਹੋਸ਼ ਹੋ ਗਿਆ ਸੀਗਾ ਤੇ ਇਸ ਕਰਕੇ ਡਾਕਟਰਾਂ ਦੀ ਟੀਮ ਉਹਨਾਂ ਦੇ ਇਲਾਜ ਕਰ ਰਹੀ ਹੈ। ਫਿਰ ਹਰਿਆਣਾ ਗੌਰਮੈਂਟ ਦੀ ਐਂਬੂਲੈਂਸ ਆਈ, ਉਹ ਆ ਕੇ ਉਹਨਾਂ ਦਾ ਖੂਨ ਵਗੈਰਾ ਚੈੱਕਅਪ ਕਰਕੇ ਗਏ ਆ ਉਹ, ਤੇ ਹੁਣ ਕੁਝ ਮੁੰਡੇ ਨੂੰ ਹੋਸ਼ ਆਈ ਹੈ, ਠੀਕ ਹੈ ਸਿਹਤ ਉਹਦੀ ਫਿਲਹਾਲ ਤਾਂ।
ਨਹੀਂ ਵੀਰੇ, ਕੋਈ ਨਹੀਂ, ਦੰਦਰ ਕੋਈ ਨਹੀਂ, ਮੂੰਹ ਖੁੱਲਦਾ ਪਿਆ।
ਬਸ ਬਸ, ਦੰਦਲੀ ਸੀ।
ਹੁਣ ਖੁੱਲਿਆ ਵੀਰੇ।
ਠੀਕ ਆ, ਠੀਕ ਆ, ਚੜ੍ਹਦੀ ਕਲਾ ਚ, ਚੜ੍ਹਦੀ ਕਲਾ ਚ।
ਬਾਬਾ ਜੀ, ਕਾਟਨ ਦਿਓ ਵੀਰੇ, ਥੋੜਾ ਕਾਟਨ ਦਿਓ।
ਗਰਮਾ ਪਾਣੀ ਗਰਮ ਚਾਹੀਦਾ।
ਮਸਲਦੇ ਆ ਜ਼ੋਰ ਨਾਲ ਸਿੱਧੀ ਰੱਖੋ ਲੱਤ ਕਰਕੇ।
ਬਸ ਬਸ, ਬਣ ਗਈ, ਕੋਈ ਨਾ ਕੋਈ ਨਾ, ਸਹੀ ਸਹੀ ਆ। ਬੀਪੀ ਠੀਕ ਆ? ਬੀਪੀ ਉਹ ਲਾਈ ਮਸ਼ੀਨ ਹੈਗੇ ਨੇ ਮੁੰਡੇ ਡਾਕਟਰ ਨੇ।
ਕਿੱਧਰ ਗਿਆ? ਗਰਮ ਕਰ ਉਹਨੂੰ, ਗਰਮ।
ਤਲੀਆਂ ਪੂਰਾ ਗਰਮ ਕਰ ਦੋ ਜੀ।
ਹੱਥ ਹੱਥ ਲੱਤਾਂ ਸਿੱਧੀਆਂ ਰੱਖੋ, ਹੱਥ ਸਿੱਧਾ ਰੱਖ ਦੇ ਬਈ। ਥੱਲੇ ਥੱਲੇ ਕਰ ਲੈ, ਸਿੱਧਾ ਰੱਖ ਲੈ, ਹੱਥ ਸਿੱਧਾ ਰੱਖ, ਹੱਥ ਹੱਥ ਇੱਥੇ ਰੱਖ। ਨਾ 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 ਨਾ, ਹਿੱਲੀ ਨਾ, ਹਿੱਲੀ ਨਾ।
ਤਲੀ ਮਾਲ ਦੇ, ਤਲੀ ਦਾ ਮਾਲ।
ਨਾਮ ਕੀ ਆ?
ਨਾਮ ਦੱਸ ਦੇ, ਨਾਮ ਆਪਦਾ।
ਨਾਮ ਕੀ, ਨਾਮ?
ਹਾਂ ਸਰ, ਕੀ ਹੋਇਆ ਸੀ ਖਨੌਰੀ ਬਾਰਡਰ ਤੇ ਇੱਕ ਕਿਸਾਨ ਜਿਹੜਾ?
ਅਸੀਂ ਜੀ ਸਾਰਾ ਰੂਟੀਨ ਚੈੱਕਅਪ ਕਰਦੇ ਪਏ ਸੀ, ਬੀਪੀ ਸ਼ੂਗਰ ਚੈੱਕਅਪ ਕਰਦੇ ਪਏ ਸੀ ਇਹਨਾਂ ਦਾ ਔਰ weight checkup ਕਰਦੇ ਪਏ ਸੀ, ਵਾਈਟਲ ਚੈੱਕਅਪ ਹੁੰਦੇ ਪਏ ਸੀ। ਆ ਸਾਡੀ ਟੀਮ ਅੱਗੇ ਸੀਗੀ ਤੇ ਸਾਨੂੰ ਪਿੱਛੇ ਪਤਾ ਲੱਗਿਆ ਕਿ ਇੱਕਦਮ ਇਹਨਾਂ ਦੇ ਜਿਹੜੇ ਹਾਲਾਤ ਵਿਗੜ ਗਏ, ਇੱਕਦਮ ਇਹਨਾਂ ਨੂੰ ਜਿਹੜਾ ਮ- ਚੱਕਰ ਆਉਣਾ ਸਟਾਰਟ ਹੋ ਗਿਆ, ਡਿੱਗ ਪਏ, ਗਿਰ ਗਏ, ਜਿਹਨੂੰ ਮਿਰਗੀ ਦਾ ਦੌਰਾ ਕਹਿੰਦੇ ਆ, ਉਹ ਹੋਇਆ। ਫਿਰ ਇਹਨਾਂ ਦੇ ਫੁੱਟ ਰੇਜ਼ ਕੀਤੇ ਗਏ ਕਿਉਂਕਿ ਸਾਨੂੰ ਸਟ੍ਰਿਕਟ ਆਰਡਰ ਹੈ ਕਿ ਇਹਨਾਂ ਨੂੰ ਕੋਈ ਮੈਡੀਸਨ ਨਹੀਂ ਦੇਣੀ। ਇਹਨਾਂ ਵੱਲੋਂ ਵੀ ਇਹੀ ਆ ਜਿਹੜੇ ਬੈਠੇ ਹੋਏ ਆ ਵੀ ਅਸੀਂ ਕੋਈ ਮੈਡੀਸਨ ਨਹੀਂ ਖਾਣੀ, ਭਲਾਂ ਦੀ ਸਾਡੀ ਪੱਕੀ ਲੱਗੀ ਹੋਈ ਆ। ਫਿਰ ਇਹਨਾਂ ਦਾ ਫੁੱਟ ਰੇਜ਼ ਕੀਤਾ ਗਿਆ। ਫੁੱਟ ਰੇਜ਼ ਕਰਨ ਤੋਂ ਬਾਅਦ ਮਸਾਜ ਕੀਤੀ ਗਈ। ਮਸਾਜ ਕਰਨ ਦੇ ਨਾਲ ਨਾਲ ਇਹਨਾਂ ਦੀ ਚੈਸਟ ਥੋੜੀ ਜਿਹੀ ਦੱਬੀ ਗਈ ਔਰ ਦੰਦ ਕੜਿੱਕਾ ਜਿਹੜਾ ਉਹਨੂੰ ਖੋਲ੍ਹਣਾ ਬਹੁਤ ਜ਼ਰੂਰੀ ਸੀ, ਉਹ ਖੋਲ੍ਹਿਆ। ਥੋੜੀ ਜਿਹੀ ਝੱਗ ਆਈ ਮੂੰਹ 'ਚ, ਉਹ ਸਾਫ਼ ਕੀਤੀ। ਮੁੜ ਕੇ ਉਹਦੀ ਸਟੇਬਿਲਿਟੀ ਬਣੀ। ਪੰਜ ਦਸ ਮਿੰਟ ਬਾਅਦ ਉਹਨਾਂ ਦਾ ਚੈੱਕਅਪ ਹੋਇਆ ਜਿਹੜਾ, ਉਹਨਾਂ ਦਾ ਬੀਪੀ ਵੀ ਲੋ ਆਇਆ ਥੋੜਾ ਜਿਹਾ।
ਉਹ ਚੀਜ਼ਾਂ ਬਹੁਤ ਖਤਰਨਾਕ ਹੋ ਜਾਂਦੀਆਂ ਜਦੋਂ ਕਿਸੇ ਦੀ ਮੈਡੀਸਨ ਚੱਲਦੀ ਹੋਵੇ ਔਰ ਉਹ ਅਨਸ਼ਨ ਤੇ ਬੈਠ ਜਾਣ, ਉਦੋਂ ਕੰਟਰੋਲ ਦੇ ਵਿੱਚ ਨਹੀਂ ਰਹਿੰਦੀਆਂ ਚੀਜ਼ਾਂ। ਬਹੁਤੇ ਬਜ਼ੁਰਗਾਂ ਦੀ ਜਿਹੜੀ ਮੈਡੀਸਨ ਚੱਲਦੀ ਹੈ ਤੇ ਬੀਪੀ ਦੀ, ਬਹੁਤਿਆਂ ਦੀ ਸ਼ੂਗਰ ਦੀ ਹੈ ਤੇ ਬਹੁਤਿਆਂ ਨੂੰ ਹੋਰ ਵੀ ਕੋਈ ਮੈਡੀਸਨਾਂ ਲੱਗੀਆਂ ਹੋਈਆਂ। ਕਿਸੇ ਨੂੰ ਪਹਿਲਾਂ ਤੋਂ ਮਿਰਗੀ ਦੇ ਦੌਰੇ ਦੀ ਕੋਈ ਸ਼ਿਕਾਇਤ ਆ, ਉਹਨਾਂ ਦੀ ਦਵਾਈ ਲੱਗੀ ਹੋਈ ਆ, ਉਹ ਦਵਾਈ ਰੂਟੀਨ 'ਚ ਖਾਣੀ ਪਊਗੀ, ਜੇ ਬੰਦ ਕਰਤੀ ਤਾਂ ਉਹ ਖਤਰਨਾਕ ਆ। ਮੈਨੂੰ ਲੱਗਦਾ ਵੀ ਇਹ ਜਿਹੜੀ ਅੱਜ ਦੀ ਹਾਲਾਤ ਬਣੇ ਨੇ, ਇਹ ਤੋਂ ਵੀ ਬੱਤਰ ਹੋ ਸਕਦੇ ਆ ਕੱਲ ਦੇ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਇਹ ਬਜ਼ੁਰਗ ਉਹ ਨੇ ਜਿਨ੍ਹਾਂ ਦੀ ਏਜ ਅੱਸੀ ਪਲੱਸ ਆ ਕਿਸੇ ਦੀ, ਕਈ ਉਹ ਜੇ ਨੌਜਵਾਨ ਨੇ ਜਿਨ੍ਹਾਂ ਦੀ ਮੈਡੀਸਨ ਲੱਗੀ ਹੋਈ ਆ, ਕੋਈ ਨਾ ਕੋਈ ਬਿਮਾਰੀਆਂ ਉਹਨਾਂ ਨੂੰ ਜੈਨੇਟਿਕਲੀ ਹੈ। ਇਹ ਚੀਜ਼ ਬੜੀ ਖਤਰਨਾਕ ਆ।
ਮੌਸਮ ਕਿਵੇਂ ਆ? ਧੁੱਪ ਨਿਕਲੀ? ਹਾਲੇ ਇੱਥੇ ਧੁੱਪ ਬਹੁਤ ਵਧੀਆ ਦਿਨ ਲੱਗੇ।
ਇੱਕ ਸੌ ਪੰਜ।